ਵਾਚ ਚਾਹੇ ਜਾਂ ਬਡਸ, ਜੇ ਬਡਸ ਲੈਣੇ ਬਡਸ ਲੈ ਸਕਦਾ, ਵਾਚ ਲੈਣੀ ਵਾਚ, ਹਰ ਫੋਨ ਦੇ ਨਾਲ ਆਫਰ ਆਪਣੇ।
ਠੀਕ ਹੈ ਵੀਰੇ।
ਹਾਂ
ਆਹ ਵੀਰ ਨੇ ਆਫਰ ਦੇ ਨਾਲ ਜਿਹੜੇ ਗਿਫਟ ਨੇ, ਉਹ ਤੁਹਾਨੂੰ ਆਹ ਮਿਲਣ ਲੱਗੇ ਨੇ ਜੀ। ਵਾਚ ਵੀ ਹੈਗੀ, ਘੜੀ ਤੇ ਆਹ ਹੈੱਡਫੋਨ ਨੇ ਨਾ, ਵਾਇਰਲੈਸ ਨੇ ਨਾ ਵੀਰੇ?
ਹਾਂਜੀ, ਤੇ ਆ ਬਰਡ ਆ ਬਡਸ, ਹਾਂ ਵਾਇਰਲੈਸ ਸਾਡੇ।
ਵਾਇਰਲੈਸ ਨੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਸਾਰੇ, ਇਹੀ ਵਰਤੋਂ ਚ ਆਉਂਦੇ ਨੇ, ਤੇ ਆਹ ਤੁਹਾਨੂੰ ਗਿਫਟ ਮਿਲਣਗੇ ਨਾਲ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਿੰਡ Dhamot kalan, ਮੇਨ ਰੋਡ ਤੇ ਦੁਕਾਨ ਆ, ਤੁਸੀਂ ਲਗਭਗ ਸਾਰੇ ਜਾਣਦੇ ਹੀ ਹੋ, ਅਹ ਜੈਲੀ ਟੈਲੀਕਾਮ। ਸੋ ਵੀਰ ਕੋਲ ਮੋਬਾਈਲਾਂ ਨਾਲ ਸੰਬੰਧਿਤ ਹਰ ਵੈਰਾਈਟੀ ਮਿਲ ਜਾਂਦੀ ਆ। ਹੋਰ ਵੀ ਆਪਾਂ ਗੱਲਬਾਤ ਕਰਾਂਗੇ ਵੀਰ ਨਾਲ। ਸੋ ਸਾਰਿਆਂ ਨੂੰ ਬੇਨਤੀ ਹੈ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰੇ ਵੀਡੀਓ ਜੁੜੇ ਰਹੋ। ਤੇ ਇਹ ਵੀਡੀਓ ਦੀ ਦੁਕਾਨ ਆਪਣੀ ਜੀਤ ਟੈਲੀਕਾਮ ਮੇਨ ਰੋਡ ਤੇ ਆ, ਤੇ ਬੱਸ ਸਟੈਂਡ ਤੋਂ ਥੋੜ੍ਹੇ ਜਿਹੇ ਫਰਕ ਨਾਲ ਆ। ਜਦੋਂ ਵੀ ਆਪਾਂ ਸ਼ਹੀਦ ਬਾਬਾ ਸੁੱਖਾ ਸਿੰਘ ਗੇਟ ਆ, ਤੁਸੀਂ ਦੇਖਿਆ ਹੋਣਾ, ਉਹਦੇ ਨਾਲ ਆ ਥੋੜ੍ਹੇ ਜਿਹੇ ਫਰਕ ਨਾਲ, ਤੇ ਸਾਹਮਣੇ ਧਮੋਟ ਬੁਟੀਕ ਆ। ਸੋ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ ਸਾਰੀ ਤੇ ਆਪਾਂ ਜਾਣਦੇ ਆ। ਆਜੋ ਆਪਾਂ ਵੀਰ ਨਾਲ ਗੱਲਬਾਤ ਕਰਦੇ ਆ। ਆਪਾਂ ਅੰਦਰ ਪਹੁੰਚ ਚੁੱਕੇ ਹਾਂ ਜੀ ਜੈਲੀ ਟੈਲੀਕਾਮ, ਵੀਰ ਨਾਲ ਗੱਲਬਾਤ ਕਰਦੇ ਹਾਂ, ਦੁਕਾਨ ਦੇ ਜਿਹੜੇ ਮਾਲਕ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਸਿਮਰ ਵੀਰੇ।
ਸਿਮਰ। ਤੇ ਵੀਰੇ ਤੁਸੀਂ ਦੁਕਾਨ ਚਲੋ ਲਗਭਗ ਵੀਰ ਨੂੰ ਸਾਰੇ ਜਾਣਦੇ ਨੇ ਜੀ, ਜੈਲੀ ਟੈਲੀਕਾਮ ਪੁਰਾਣੀ ਦੁਕਾਨ ਆ, ਮਸ਼ਹੂਰ ਦੁਕਾਨ ਆ। ਤੇ ਹੁਣ ਤੁਸੀਂ ਕਿਹੜੀ ਕਿਹੜੀ ਨਵੀਂ ਵੈਰਾਈਟੀ ਪਾਈ ਹੈ ਵੀਰੇ? ਬਾਕੀ ਮੋਬਾਈਲਾਂ ਨਾਲ ਸੰਬੰਧਿਤ ਲਗਭਗ ਸਾਰਾ ਰਿਪੇਅਰ ਵੀ ਕਰਦੇ ਹੋ ਤੁਸੀਂ ਨਾ, ਨਵੇਂ ਮੋਬਾਈਲ ਵੀ ਮਿਲਦੇ ਨੇ। ਤੇ ਹੋਰ ਲਗਭਗ ਵੀਰੇ ਜੇ ਆਪਾਂ ਕਿਸ਼ਤਾਂ ਤੇ ਫੋਨ ਲੈਣਾ ਹੋਵੇ, ਲਗਭਗ ਦਿੰਦੇ ਨੇ ਸਾਰੇ ਵੀ, ਉਹ ਕੀ ਆ, ਕਿਵੇਂ ਤੁਹਾਡਾ ਪ੍ਰੋਸੈਸ ਆ?
ਬਿਲਕੁਲ ਮਿਲ ਜੂਗਾ ਵੀਰੇ।
ਸਾਡੇ ਸਾਡੇ ਕੋਲੇ ਸਾਰਾ ਕੁਝ ਹੀ ਹੈ ਜੀ। ਦੇਖੋ, ਬਜਾਜ ਫਾਈਨਾਂਸ ਵੀ ਹੈਗੀ ਆ, I D F C finance ਵੀ ਹੈਗੀ ਆ, ਤੇ ਬਾਕੀ ਪਰਸਨਲ ਫਾਈਨਾਂਸ ਵੀ ਕਰਦੇ ਆ ਅਸੀਂ। ਜਿਵੇਂ ਕਿਸੇ ਦਾ ਸਿਬਲ ਵਗੈਰਾ ਡਾਊਨ ਹੁੰਦਾ ਨਾ, ਵੀ ਲੋਨ ਨਹੀਂ ਹੁੰਦਾ, ਆਪਾਂ ਉਹ ਵੀ ਕਰ ਦਿੰਦੇ ਆ, ਠੀਕ ਹੈ ਨਾ। ਤੇ ਬਾਕੀ ਜੋ ਅਸੈਸਰੀ ਵਗੈਰਾ ਹੈਗੀ ਆ, ਫੋਨ ਕਵਰ ਹੋ ਗਏ, ਮੋਬਾਈਲ ਹੋ ਗਏ, ਗਲਾਸਿੰਗ ਹੋ ਗਈ, ਯਾਨੀ ਕਿ ਰਿਪੇਅਰ ਦਾ ਹੋ ਗਿਆ, ਸਾਰਾ ਆਪਾਂ ਕਰਦੇ ਆ। ਹਾਂਜੀ,
ਤੇ ਬਾਕੀ ਜਿਵੇਂ ਵੀਰੇ ਕਈ ਵਾਰ ਫੋਨ ਦੀ ਟੱਚ ਟੁੱਚ ਟੁੱਟ ਜਾਂਦੀ ਹੈ ਨਵੀਂ, ਹਨਾ?
ਉਹ ਵੀ ਉਹ ਵੀ ਲਾ ਕੇ ਦਿੰਦੇ ਆ, ਰਿਪੇਅਰ ਕਰਦੇ ਆ, ਸਾਰੀ ਰਿਪੇਅਰ ਕਰਦੇ ਆ ਆਪਾਂ। ਆ ਬੇਟਾ ਮੇਰਾ,
ਤੇ ਬਾਕੀ ਕੋਈ ਵੀਰੇ ਫੋਨ ਅਨਲੌਕ, ਆਈਫੋਨ ਵਗੈਰਾ ਹੁੰਦੇ ਨੇ ਨਾ, ਉਹ ਵੀ ਕਰ ਦਿੰਦੇ ਸਰ?
ਆ ਬੇਟੇ ਨੇ ਮੇਰੇ ਸਾਰਾ ਕੰਮ ਸਿੱਖਿਆ ਲੁਧਿਆਣੇ।
ਠੀਕ ਆ,
ਟੋਟਲ ਆਈਫੋਨ ਹੋ ਗਏ, ਜਿਵੇਂ ਐਂਡਰਾਇਡ ਫੋਨ ਹੋ ਗਏ, ਸਾਰੇ ਫੋਨਾਂ ਰਿਪੇਅਰ ਕਰਦੇ ਆ ਆਪਾਂ।
ਠੀਕ ਆ,
ਜਿਵੇਂ ਚਾਰਜ ਪਿੰਨ ਵਗੈਰਾ ਹੁੰਦੀ ਆ ਜਾਂ ਡਿਸਪਲੇ ਹੋ ਗਈ, ਹਰ ਇੱਕ ਚੀਜ਼ ਠੀਕ ਕਰਦੇ ਆ।
ਵੀ ਜਾਣੀ ਸਾਰਾ ਕੁਝ।
ਗਲਾਸ ਗਲਾਸ ਚੇਂਜ ਹੋ ਗਿਆ ਵੀਰੇ, ਡਿਸਪਲੇ ਹੋ ਗਿਆ, ਕੋਈ ਵੀ ਬੈਟਰੀ ਵਗੈਰਾ ਕੋਈ ਵੀ ਚੇਂਜ, ਹਰ
ਹਾਂਜੀ ਹਾਂਜੀ
ਸੌਫਟਵੇਅਰ ਹੋ ਗਿਆ।
ਕੋਈ ਸੌਫਟਵੇਅਰ ਅਨਲੌਕ ਹੋ ਗਿਆ, ਕੁਝ ਵੀ ਚੇਂਜ ਹੋ ਸਕਦਾ ਵੀਰੇ।
ਹਾਂ, ਠੀਕ ਆ। ਸੋ ਵੀਰ ਨੇ ਦੱਸਿਆ ਜਿੰਨਾ ਵੀ ਆਪਣਾ ਮੋਬਾਈਲਾਂ ਨਾਲ ਸੰਬੰਧਿਤ ਆ, ਤੁਸੀਂ ਸਾਰਾ ਕੁਝ ਇੱਥੇ ਬਹੁਤ ਹੀ ਜਾਇਜ਼ ਰੇਟ ਤੇ ਕਰਵਾ ਸਕਦੇ ਹੋ। ਤੁਸੀਂ ਲਗਭਗ ਸਾਰੇ ਜਾਣਦੇ ਹੋ ਵੀਰ।
ਬਾਕੀ ਕੋਈ ਵੀ ਫੋਨ ਜੇ ਲੈਂਦਾ ਵਾ ਨਾ ਕੋਈ ਆਪਣੇ ਤੋਂ ਨਾ, ਉਹਦੇ ਨਾਲ ਆਫਰ ਵੀ ਲਾ ਰੱਖੀ ਆ ਆਪਾਂ ਨੇ, ਬਡਸ ਦਿੰਨੇ ਆ ਜਾਂ ਵਾਚ ਦਿੰਨੇ ਆ, ਉਹ ਆਪਾਂ ਹਰੇਕ ਫੋਨ ਨਾਲ ਦਿੰਨੇ ਆ।
ਹਾਂ ਹਾਂਜੀ। ਬਾਕੀ ਵੀਰ ਨੇ ਦੱਸਿਆ ਜੀ, ਕੋਈ ਵੀ ਤੁਸੀਂ ਨਵਾਂ ਫੋਨ ਲੈਂਦੇ ਹੋ ਤੇ ਉਹਦੇ ਨਾਲ ਤੁਹਾਨੂੰ ਗਿਫਟ ਜ਼ਰੂਰ ਮਿਲੂਗਾ, ਤੇ ਉਹ ਵੀਰ ਨੇ ਤੁਹਾਨੂੰ ਦੱਸਿਆ ਵਾ।
ਹਾਂ,
ਤੇ ਬਾਕੀ ਆਪਾਂ ਸਾਰੀ ਤੁਹਾਡੀ ਦੁਕਾਨ ਦੇ ਨਾਲ ਇੱਕ ਵਾਰ ਝਾਤ ਮਰਾ ਦਿੰਦੇ ਹਾਂ।
ਜਿਹੜਾ ਵੀ ਤੁਸੀਂ ਫੋਨ ਲੈਂਦੇ ਹੋ, ਆਪਾਂ ਬਡਸ ਤੇ ਆਹ ਵਾਚ ਚਾਹੇ ਜਾਂ ਬਡਸ, ਜੇ ਬਡਸ ਲੈਣੇ ਬਡਸ ਲੈ ਸਕਦਾ, ਵਾਚ ਲੈਣੀ ਵਾਚ ਹੈ, ਹਰ ਫੋਨ ਦੇ ਨਾਲ ਆਫਰ ਆਪਣੇ।
ਠੀਕ ਹੈ ਵੀਰੇ।
ਹਾਂ
ਆਹ ਵੀਰ ਨੇ ਆਫਰ ਦੇ ਨਾਲ ਜਿਹੜੇ ਗਿਫਟ ਨੇ ਉਹ ਤੁਹਾਨੂੰ ਆਹ ਮਿਲਣ ਲੱਗੇ ਨੇ ਜੀ। ਵਾਚ ਵੀ ਹੈਗੀ ਘੜੀ ਤੇ ਆਹ ਹੈੱਡਫੋਨ ਨੇ ਨਾ, ਵਾਇਰਲੈਸ ਨੇ ਨਾ ਵੀਰੇ?
ਹਾਂਜੀ, ਤੇ ਆਹ ਬਰਡ ਆ ਬਡਸ, ਹਾਂ ਵਾਇਰਲੈਸ ਸਾਡੇ।
ਵਾਇਰਲੈਸ ਨੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਸਾਰੇ, ਇਹੀ ਵਰਤੋਂ ਚ ਆਉਂਦੇ ਨੇ।
ਹਾਂਜੀ, ਆਹ ਜਿਹੜਾ ਮਰਜ਼ੀ ਫੋਨ ਲਓ,
ਤੇ ਆਹ ਤੁਹਾਨੂੰ ਗਿਫਟ ਮਿਲਣਗੇ ਨਾਲ ਦੀ, ਜੋ ਤੁਹਾਨੂੰ ਪਸੰਦ ਆ ਕੋਈ ਵੀ ਫੋਨ ਲੈ ਸਕਦੇ ਹੋ ਤੁਸੀਂ ਜੀ। ਤੇ ਤੁਹਾਨੂੰ ਇਹਨਾਂ ਵਿੱਚੋਂ ਤੋਂ
ਯਾਨੀ ਦਸ ਹਜ਼ਾਰ ਤੋਂ ਪਲੱਸ ਵਾਲੇ ਫੋਨ ਦੀ ਨਾਲ ਆਫਰ।
ਠੀਕ ਆ, ਦਸ ਹਜ਼ਾਰ ਪਲੱਸ ਫੋਨ ਤੁਸੀਂ ਕੋਈ ਵੀ ਲੈਂਦੇ ਹੋ ਤਾਂ ਉਹਨਾਂ ਵਿੱਚੋਂ ਤੁਹਾਡੀ ਚੁਆਇਸ ਹੋਊਗੀ, ਜੋ ਵੀ ਤੁਸੀਂ ਲੈਣਾ ਲੈ ਸਕਦੇ ਹੋ।
ਹਾਂ, ਉਹ ਆਪਾਂ ਜਿਹੜਾ ਤੁਸੀਂ, ਹਾਂ
ਸੋ ਚਲੋ ਬਹੁਤ ਬਹੁਤ ਧੰਨਵਾਦ ਜੀ ਵੀਰ ਦਾ।
ਠੀਕ।
ਬਾਕੀ ਹੋਰ ਵੈਰਾਈਟੀ ਦਾ ਆਪਾਂ ਝਾਤ ਮਾਰ ਲਈਏ।
ਬਾਕੀ ਸਾਰੀ ਵੈਰਾਈਟੀ ਹੈਗੀ ਆ, ਚਾਰਜਰ, ਹੈੱਡਫੋਨਸ, ਬਡਸ, ਕਵਰ ਕੋਰ ਸਾਰਾ ਕੁਝ ਹੈਗਾ ਆਪਣੇ ਕੋਲ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰਾ ਆਈਫੋਨ ਦੇ ਕਵਰ ਵਗੈਰਾ ਵੀ ਹੈਗੇ ਨੇ ਵੀਰ ਕੋਲ, ਚਾਰਜਰ, ਹਰ ਕਿਸਮ ਦੀ ਹਰ ਵੈਰਾਈਟੀ, ਛੋਟੇ ਤੋਂ ਛੋਟੀ।
ਸਾਊਂਡ ਬਾਰ ਵੀ ਹੈਗੀਆਂ, ਜਿਵੇਂ ਟੀ ਐਲ ਸੀ ਡੀਆਂ ਲਾਉਣੀਆਂ ਉੱਪਰ ਪਈਆਂ ਨੇ, ਬਾਰ ਵੀ ਹੈਗੀਆਂ, ਸਾਊਂਡ ਬਾਰ ਵੀ ਪਈਆਂ ਨੇ।
ਕਿਵੇਂ ਵੀਰੇ? ਅੱਛਾ ਠੀਕ ਹੈ ਵੀਰੇ, ਠੀਕ ਆ,
ਹਾਂ, ਬਾਕੀ ਬਾਕੀ ਹੌਲੀ ਹੌਲੀ ਫਰਿੱਜਾਂ ਏਸੀਆਂ ਦਾ ਵੀ ਕੰਮ ਸ਼ੁਰੂ ਕਰਨਾ ਆਪਾਂ ਨੇ ਗਾਹਾਂ ਨੂੰ,
ਠੀਕ ਆ, ਉਹ ਕਹਿ ਦਿਓ ਵੀਰੇ ਇੱਕ ਵਾਰ। ਹਾਂ, ਤੇ ਬਾਕੀ ਲਗਭਗ ਤੁਸੀਂ ਸਾਰੇ ਦੇਖੋ ਵੈਰਾਈਟੀ ਆ। ਤੇ ਬਾਕੀ ਉਹ ਦੱਸ ਦਿਓ ਵੀਰੇ ਸਾਰੀ ਵੈਰਾਈਟੀ ਕਰ।
ਜਿਵੇਂ fridge, A C, washing machine, ਗੀਜ਼ਰ ਵਗੈਰਾ, ਇਹ ਵੀ ਆਪਾਂ ਥੋੜਾ ਟਾਈਮ ਦੇ ਵਿੱਚ ਆਪਾਂ ਸ਼ੁਰੂ ਕਰ ਰਹੇ ਹਾਂ।
ਹਾਂਜੀ ਠੀਕ ਆ। ਸੋ ਵੀਰ ਨੇ ਦੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗੀਜ਼ਰ, ਫਰਿੱਜ ਵਗੈਰਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਨਾਲ ਨਾਲ ਸ਼ੁਰੂ ਕਰਨਾ, ਆਪਾਂ ਵੀਰ ਦੀ ਪੂਰੀ ਸਪੋਰਟ ਕਰਨੀ ਆ।
ਹਾਂਜੀ,
ਸੋ ਹੋਰ ਤੁਹਾਨੂੰ ਸਾਰੀ ਵੈਰਾਈਟੀ ਇੱਥੋਂ ਹੀ ਮਿਲਿਆ ਕਰਨੀ ਆ।
ਉਦੋਂ ਵੀ ਤੁਹਾਨੂੰ ਆਪਾਂ ਐਡ ਕਰਾਂਗੇ, ਉਦੋਂ ਵੀ ਉਹ ਵੀ ਤੁਹਾਨੂੰ ਦਿਖਾਵਾਂਗੇ ਯਾਰ ਫਿਰ।
ਹਾਂ, ਉਹ ਤੁਹਾਨੂੰ ਆਪਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀਰ ਆਪਾਂ ਦੱਸ ਦਾਂਗੇ ਆਪਣੀ ਜਿਹੜੀ ਅਗਲੀ ਅਪਡੇਟ ਹੋਊਗੀ। ਸੋ ਸ਼ੁਰੂ ਕੀਤਾ ਜਾਣਾ, ਤੁਹਾਡੇ ਸਹਿਯੋਗ ਦੀ ਲੋੜ ਆ ਸਾਰੇ ਗਾਹਕਾਂ ਦੀ। ਸੋ ਵੀਰ ਵੱਲੋਂ ਬੇਨਤੀ ਆ ਵੀ ਸਾਰੇ ਕਸਟਮਰ ਜਿੰਨੇ ਵੀ ਨੇ ਆਪਣੇ ਤੇ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦੇਣ। ਕੋਈ ਵੀ ਗੱਲਬਾਤ ਹੁੰਦੀ ਹੈ ਵੀਰ ਤੁਹਾਨੂੰ ਇੱਥੇ ਸੋਲਵ ਕਰਕੇ ਦਊਗਾ। ਕੋਈ ਦਿੱਕਤ ਆਉਂਦੀ ਕਿਸੇ ਕੰਮ ਦੇ ਵਿੱਚ ਕੋਈ ਹਨਾ, ਤੁਹਾਡੀ ਇੱਥੇ ਸੋਲਵ ਹੋਊਗੀ, ਕੋਈ ਤੁਹਾਨੂੰ ਦਿੱਕਤ ਨਹੀਂ ਆਉਣ ਦਿੰਦੇ। ਤੇ ਸਾਰੇ ਘਰ ਵਰਗੇ ਗਾਹਕ ਨੇ ਵੀਰ ਕੋਲ ਤੇ ਘਰ ਵਰਗੇ ਕੰਮ ਆ ਵੀਰ ਦਾ ਸਾਰਾ ਨੰਬਰ ਤਾਂ।
ਅਠਾਰਾਂ ਸਾਲ ਤੋਂ ਬੈਠੇ ਆਪਾਂ।
ਹਾਂ, ਪਿਛਲੇ ਅਠਾਰਾਂ ਸਾਲਾਂ ਤੋਂ ਵੀਰ ਨੇ ਦੱਸਿਆ ਵੀ ਇਸ ਤਰ੍ਹਾਂ ਤਰ੍ਹਾਂ ਜਾਣਦੇ ਆ ਤੇ ਸਾਰੇ ਹਾਂ ਜਾਣਦੇ ਆ, ਆਪਣੇ ਇਲਾਕੇ ਦੇ ਪੂਰਾ ਨਾਮ ਆ ਵੀਰ ਦਾ। ਤੇ ਮੇਨ ਰੋਡ ਤੇ ਦੁਕਾਨ ਆ, ਬਾਬਾ ਸੁੱਖਾ ਸਿੰਘ ਜੀ ਤੋਂ ਗਲੀ ਲੰਘਦੇ ਆ ਨਾਲ ਗੇਟ ਦੇ ਨਾਲ ਇਹ ਦੁਕਾਨ ਤੇ ਸਾਹਮਣੇ ਆਪਣੇ ਹੈਗੀ ਧਮੋਟ ਬੁਟੀਕ ਤੇ ਨਾਲ ਹੈਗਾ ਕਿਹੜਾ ਵੀਰੇ ਮੁੰਡਾ ਮਨੀਸ਼, ਹਾਂ ਕੱਪੜਿਆਂ ਦੀ।
ਮਨੀਸ਼।
ਹਾਂ, ਤੇ ਵੀਰ ਦੀ ਪੁਰਾਣੀ ਦੁਕਾਨ ਆ ਤੇ ਵੀਰ ਨੇ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਹੁਣ ਇੱਥੇ ਹੀ ਮਿਲਿਆ ਕਰੂਗਾ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੀਰ ਦੀ ਵੱਧ ਤੋਂ ਵੱਧ ਆਪਾਂ ਸਪੋਰਟ ਕਰਨੀ ਹੈ, ਮਦਦ ਕਰਨੀ ਆ। ਸਾਰੇ ਗਾਹਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਨਾਲੇ ਇੱਥੇ ਨਾ ਮਨੀ ਟ੍ਰਾਂਸਫਰ ਵੀ ਕੀਤੀ ਜਾਂਦੀ ਆ, ਜਿਵੇਂ ਆਧਾਰ ਕਾਰਡ ਰਾਹੀਂ ਪੈਨਸ਼ਨ ਆਪਾਂ ਕੱਢਦੇ ਆ, ਪੈਨਸ਼ਨ ਵਗੈਰਾ ਵੀ ਕੱਢਦੇ ਆ, ਤੇ ਖਾਤੇ 'ਚ ਪੈਸੇ ਪਾਏ ਵੀ ਜਾਂਦੇ ਨੇ ਤੇ ਕੱਢੇ ਵੀ ਜਾਂਦੇ ਨੇ, ਹਨਾ। ਬਾਕੀ ਡਿਸ਼ ਰਿਚਾਰਜ ਯਾਨੀ ਮੋਬਾਈਲ ਰਿਚਾਰਜ, ਹਰ ਇੱਕ ਚੀਜ਼ ਆਪਾਂ ਇੱਥੇ ਕਰਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਸੇਵਾ ਦਾ ਮੌਕਾ ਦਿਓ ਜੀ। ਇੱਕ ਵਾਰੀ ਸ਼ਾਪ ਤੇ ਜ਼ਰੂਰ ਆਇਓ।
ਕੰਪਿਊਟਰ ਨਾਲ ਸੰਬੰਧਿਤ ਕੀਬੋਰਡ ਵਗੈਰਾ, ਮਾਊਸ, ਇਹ ਸਾਰਾ ਸਮਾਨ ਤੁਹਾਨੂੰ ਇੱਥੋਂ ਹੀ ਮਿਲੂਗਾ।
Sound bar.
Sound bar, ਇਹ ਤੁਸੀਂ ਦੇਖ ਸਕਦੇ ਹੋ ਸਾਊਂਡ ਬਾਰ। ਸੋ ਇਹ ਵੀ ਤੁਹਾਨੂੰ ਇੱਥੇ ਮਿਲਣਗੇ। ਆ ਦੇਖੋ ਜੀ, ਇਹ ਐਲ ਸੀ ਡੀ ਤੇ ਵੀ ਲੱਗ ਜਾਂਦਾ ਨਾ ਵੀਰੇ?
ਹਾਂਜੀ ਹਾਂਜੀ
ਹਰ ਜਗ੍ਹਾ ਚੀਜ਼ ਤੇ ਲੱਗ ਜਾਂਦਾ ਜੀ, ਵੂਫਰ ਤੇ ਲਾਓ, ਐਲ ਸੀ ਡੀ ਤੇ ਲਾਓ, ਤੇ ਬਹੁਤ ਵਧੀਆ ਚੀਜ਼ ਹੈ, ਨਾਲੇ ਜਗ੍ਹਾ ਘੱਟ ਕਵਰ ਕਰਦੀ ਆ, ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਫੈਂਸੀ ਚੀਜ਼ ਆ ਤੇ ਜੱਚਦੀ ਆ ਘਰ ਰੱਖੀ ਹੋਈ।
ਬ੍ਰਾਂਡ ਆਪਣਾ ਬੋਟ ਦਾ।
ਬ੍ਰਾਂਡ ਕਿਹੜਾ ਬ੍ਰਾਂਡ ਹੈ ਵੀਰੇ ਇਹ?
Boat boat boat.
Boat ਦਾ, ਹਾਂ, ਬੋਟ ਦਾ ਬ੍ਰਾਂਡ। ਗਾਰੰਟੀ ਵੀ ਆਉਂਦੀ ਹੈ ਵੀਰੇ ਕੋਈ?
ਹਾਂਜੀ, ਸਾਲ ਦੀ ਗਾਰੰਟੀ।
ਇੱਕ ਸਾਲ ਦੀ ਗਾਰੰਟੀ ਨਾਲ ਮਿਲਣੀ ਜੀ ਤੁਹਾਨੂੰ ਇਹ। ਸੋ ਜਿਸ ਕਿਸੇ ਨੂੰ ਵੀ ਲੋੜ ਆ ਤਾਂ ਜਰੂਰ ਵੀਰ ਕੋਲ ਇੱਕ ਵਾਰ ਜਰੂਰ ਵੀਰ ਨੂੰ ਸੇਵਾ ਦਾ ਮੌਕਾ ਦਿਓ ਜੀ। ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਆਪਾਂ ਇੱਥੋਂ ਹੀ ਮਿਲੂਗਾ।